ਸੰਗਤ ਜੀ, ਗੁਰਦੁਆਰਾ ਚੋਲਾ ਸਾਹਿਬ ਪਾਤਸ਼ਾਹੀ ਛੇਵੀਂ, ਘੁਡਾਣੀ ਕਲਾਂ, ਜ਼ਿਲ੍ਹਾ ਲੁਧਿਆਣਾ, ਪੰਜਾਬ। ਇਹ ਉਹ ਪਵਿੱਤਰ ਸੰਗਤ ਜੀ ਥਾਂ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾਈ ਮਗਰੋਂ ਅੰਮ੍ਰਿਤਸਰ ਵੱਲ ਪਰਤਦੇ ਹੋਏ ਤਕਰੀਬਨ ਸੰਗਤ ਜੀ ਪੰਤਾਲੀ ਦਿਨ ਇੱਥੇ ਗੁਰੂ ਸਾਹਿਬ ਰਹੇ ਸਨ। ਉਸ ਵੇਲੇ ਗੁਰੂ ਸਾਹਿਬ ਨੇ ਪਿੰਡ ਵਾਸੀਆਂ ਅਤੇ ਸੰਗਤ ਲਈ ਰੋਜ਼ਾਨਾ ਕੀਰਤਨ ਦਰਬਾਰ ਅਤੇ ਉਪਦੇਸ਼ ਕੀਤੇ। ਗੁਰੂ ਸਾਹਿਬ ਜੀ ਭਾਈ ਸੁਰਤੀਆ ਜੀ ਦੇ ਘਰ ਰੁਕੇ ਸਨ, ਜੋ ਹੁਣ ਗੁਰਦੁਆਰਾ ਹਵੇਲੀ ਸਾਹਿਬ ਇਸ ਪਿੰਡ ਦੇ ਵਿੱਚ ਹੈ। ਤੇ ਆਪਾਂ ਗੱਲ ਕਰੀਏ ਤਾਂ ਗੁਰੂ ਸਾਹਿਬ ਵੱਲੋਂ ਬਖਸ਼ੀਆਂ ਨਿਸ਼ਾਨੀਆਂ ਉਹ ਇਸ ਤਰ੍ਹਾਂ ਨੇ। ਗੁਰੂ ਸਾਹਿਬ ਜੀ ਨੇ ਭਾਈ ਸੁਰਤੀਆ ਜੀ ਅਤੇ ਪਿੰਡ ਵਾਸੀਆਂ ਦੀ ਸੇਵਾ ਅਤੇ ਭਗਤੀ ਤੋਂ ਪ੍ਰਸੰਨ ਹੋ ਕੇ ਤਿੰਨ ਜਿਹੜੀਆਂ ਪਵਿੱਤਰ ਚੀਜ਼ਾਂ ਉਹ ਸੰਗਤ ਜੀ ਬਖਸ਼ੀਆਂ ਸਨ। ਬਵੰਜਾ ਕਲੀਆਂ ਵਾਲਾ ਚੋਲਾ ਸਾਹਿਬ, ਜੋ ਗੁਰੂ ਜੀ ਨੇ ਗਵਾਲੀਅਰ ਕਿਲ੍ਹੇ ਵਿੱਚੋਂ ਬਵੰਜਾ ਰਾਜਿਆਂ ਦੀ ਰਿਹਾਈ ਸਮੇਂ ਪਹਿਨਿਆ ਸੀ। ਨੰਬਰ ਦੋ, ਜਿਹੜੀ ਪੋਥੀ ਸਾਹਿਬ ਆ, ਸੁਖਮਨੀ ਸਾਹਿਬ ਦੇ ਮੂਲ ਸ਼ਲੋਕਾਂ ਵਾਲੀ, ਜਿਹੜੀ ਸੁਨਹਿਰੇ ਅੱਖਰਾਂ 'ਚ ਨਾਲ ਲਿਖੀ ਹੋਈ ਆ, ਇਹ ਸੀ ਉਹ ਪੱਥੀ ਪੋਥੀ। ਤੀਜਾ ਸੀ ਜੋੜਾ ਸਾਹਿਬ, ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਹੜੇ ਗੁਰੂ ਸਾਹਿਬ ਜੀ ਦੇ ਪਵਿੱਤਰ ਜੋੜੇ ਆ, ਉਹ ਵੀ ਇੱਥੇ ਸੁਸ਼ੋਭਿਤ ਨੇ ਜੀ। ਤੇ ਜਿਹੜੀ ਇੱਥੇ ਹੋਰ ਥਾਵਾਂ ਨੇ, ਜਿਵੇਂ ਘੁਡਾਣੀ ਵਿੱਚ ਗੁਰੂ ਸਾਹਿਬ ਜਿਹੜਾ ਗੁਰਦੁਆਰਾ ਚੋਲਾ ਸਾਹਿਬ ਹੋ ਗਿਆ, ਮੁੱਖ ਥਾਂ ਜਿੱਥੇ ਪਵਿੱਤਰ ਚੋਲਾ ਸਾਹਿਬ ਸੰਭਾਲਿਆ ਹੋਇਆ ਜੀ। ਗੁਰਦੁਆਰਾ ਹਵੇਲੀ ਸਾਹਿਬ ਹੋ ਗਿਆ, ਭਾਈ ਸੁਰਤੀਆ ਜੀ ਦਾ ਘਰ ਜਿਹੜਾ, ਠੀਕ ਹੈ ਜੀ। ਤੇ ਜਿੱਥੇ ਚਮ ਚਮਤਕਾਰ ਤਰੀਕੇ ਨਾਲ ਜਿਹੜਾ ਭੜੋਲੇ ਵਿੱਚੋਂ ਲੰਮੇ ਸਮੇਂ ਤੱਕ ਜਿਹੜੇ ਸੰਗਤ ਜੀ ਦਾਣੇ ਉਹ ਨਿਕਲਦੇ ਰਹੇ ਸਨ ਉਸ ਟਾਈਮਾਂ 'ਚ ਭੜੋਲੇ 'ਚੋਂ, ਉਹਦੇ ਤੁਹਾਨੂੰ ਮੈਂ ਵੱਖਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗਾ ਜੀ। ਗੁਰਦੁਆਰਾ ਦਮਦਮਾ ਸਾਹਿਬ, ਜਿੱਥੇ ਗੁਰੂ ਜੀ ਨੂੰ ਪਾਣੀ ਪਿਲਾਉਣ ਵਾਲਾ ਸਾਧੂ ਜਿਹੜਾ ਸੀ ਉਹ ਮੁਕਤੀ ਪ੍ਰਾਪਤ ਕਰ ਗਿਆ ਸੀ ਜੀ। ਤੇ ਗਾਂਹ ਹੈ ਗੁਰਦੁਆਰਾ ਨਿਮਸਰ ਸਾਹਿਬ, ਜਿੱਥੇ ਗੁਰਦੁਆਰਾ ਸਾਹਿਬ ਉਹ ਇਹ ਵੀ ਇਸੇ ਪਿੰਡ ਦੇ ਵਿੱਚ ਹੀ ਆ, ਤੇ ਉਹਦੇ ਵੀ ਦਰਸ਼ਨ ਕਰਾਵਾਂਗਾ ਜੀ, ਜਿੱਥੇ ਗੁਰੂ ਸਾਹਿਬ ਜੀ ਨੇ ਦਾਤਣ ਜਿਹੜੀ ਕੀਤੀ ਸੀਗੀ ਤੇ ਨੀਮ ਦੀ ਟਾਹਲੀ ਲਗਾਈ, ਜਿਹੜੀ ਨਿੰਮ ਦੀ ਟਾਹਣੀ ਸੀ ਉਹ ਲਗਾਈ, ਜੋ ਅੱਜ ਵੱਡੇ ਰੁੱਖ ਦਾ ਉਹ ਰੂਪ ਧਾਰ ਚੁੱਕੀ ਹੈ ਜੀ ਇਹ। ਤੇ ਸਮਾਗਮ ਅਤੇ ਪ੍ਰਬੰਧ ਇੱਥੇ ਹਰ ਸਾਲ ਜਿਹੜੇ ਆ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਅਤੇ ਹੋ ਗਏ ਹੋਲਾ ਮਹੱਲਾ ਵੱਡੀ ਸ਼ਰਧਾ ਨਾਲ ਜਿਹੜਾ ਸੰਗਤ ਜੀ ਉਹ ਮਨਾਇਆ ਜਾਂਦਾ। ਤੇ ਗੁਰੂ ਸਾਹਿਬ ਦਾ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਦੇ, ਮਾਫ ਕਰਨਾ, ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਣੀ ਕਿ ਐਸ ਜੀ ਪੀ ਸੀ ਦੇ ਹੱਥ ਵਿੱਚ ਆ ਜੀ। ਇਹ ਪਵਿੱਤਰ ਖੂਹ ਆ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਦੇ। ਜਿਹੜਾ ਇਸ ਜਿਹੜੀ ਗੁਰਦੁਆਰਾ ਸਾਹਿਬ ਦੀ ਮੌਜੂਦਾ ਜਿਹੜੀ ਤੁਸੀਂ ਤੁਹਾਨੂੰ ਇਹ ਇਮਾਰਤ ਆ, ਇਹ ਲਗਭਗ ਉੱਨੀ ਸੌ ਅਠਵੰਜਾ ਵਿੱਚ ਇਹਦਾ ਵਿਕਾਸ ਹੋਇਆ ਸੀ। ਆਹ ਦੇਖੋ ਜੀ, ਪਵਿੱਤਰ ਖੂਹ ਦੇ ਦਰਸ਼ਨ ਵੀ ਤੁਸੀਂ ਜਿਹੜੇ ਉਹ ਕਰ ਸਕਦੇ ਹੋ। ਅਤੇ ਜਿਹੜਾ ਸੀ ਇਹਨਾਂ ਦਾ ਗੁਰੂ ਸਾਹਿਬ ਦਾ ਪੰਤਾਲੀ ਦਿਨ ਦਾ ਇੱਥੇ ਰਹਿਣ ਦਾ ਜਿਹੜਾ ਹੈਗਾ ਰੋਜ਼ਾਨਾ ਜਿਹੜਾ ਦਰਬਾਰ ਸਜਾਉਂਦੇ ਸੀ। ਬਹੁਤ ਸੋਹਣਾ ਗੁਰ ਦੇਖੋ ਜੀ ਖੂਹ ਸਾਹਿਬ ਅਤੇ ਚੋਲਾ ਸਾਹਿਬ, ਪੋਥੀ ਸਾਹਿਬ, ਜੋੜਾ ਸਾਹਿਬ ਸੰਬੰਧਿਤ ਜਿਹੜੇ ਇੱਥੇ ਗੁਰਦੁਆਰੇ ਆ, ਦਮਦਮਾ ਸਾਹਿਬ ਹੋ ਗਿਆ, ਹਵੇਲੀ ਸਾਹਿਬ ਹੋ ਗਿਆ, ਨਿੰਮਸਰ ਸਾਹਿਬ ਜੀ। ਹਾਂਜੀ, ਠੀਕ ਹੈ ਜੀ। ਇਹ ਸੀ ਆਪਾਂ ਦਰਸ਼ਨ ਕਰ ਰਹੇ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਅਤੇ ਚੱਲਦੇ ਹਾਂ ਆਪਾਂ ਇਹ ਲੰਗਰ ਹਾਲ, ਅਤੇ ਲੰਗਰ ਵਿੱਚ ਜਿਹੜੀਆਂ ਸੰਗਤ ਆ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਉਹ ਲੰਗਰ ਉਹ ਛਕ ਰਹੀ ਹੈ ਜੀ।
ਲੰਗਰ ਬਣਾ ਰਹੀਆਂ ਨੇ, ਆਹ ਅੱਗ ਬਲ ਰਹੀ ਆ, ਦੇਖ ਸਕਦੇ ਹੋ। ਸੰਗਤ, ਜਿਹੜਾ ਇਤਿਹਾਸ ਦੇ ਵਿੱਚ ਲਿਖਿਆ ਸੀ ਸੁਨਹਿਰੀ ਅੱਖਰਾਂ ਵਾਲੀ ਪੰਜ ਗ੍ਰੰਥੀ, ਜਿਸ ਤੋਂ ਸਤਿਗੁਰੂ ਜੀ ਆਪ ਨਿਤਨੇਮ ਕਰਿਆ ਕਰਦੇ ਸਨ, ਤੇ ਬਵੰਜਾ ਕਲੀਆਂ ਵਾਲਾ ਚੋਲਾ ਸਾਹਿਬ, ਜਿਸ ਦੀਆਂ ਕਲੀਆਂ ਫੜ ਕੇ ਬਵੰਜਾ ਉਮਰ ਕੈਦੀ ਰਾਜੇ ਗਵਾਲੀਅਰ ਦੇ ਕਿਲੇ ਵਿੱਚੋਂ ਰਿਹਾ ਕਰਵਾਏ ਹਨ। ਗੁਰੂ ਸਾਹਿਬ ਦੇ ਚਰਨਾਂ ਦਾ ਇੱਕ ਜੋੜਾ ਵੀ ਇੱਥੇ, ਪਲੰਗ ਸਾਹਿਬ ਵੀ ਇੱਥੇ ਬਾਣ ਦਾ ਜੋ ਹੈਗਾ ਉਹ ਇੱਥੇ ਸੁਸ਼ੋਭਿਤ ਹੈਗਾ। ਘੜਾਣੀ ਨਗਰ ਨੂੰ ਉਹਨਾਂ ਨੇ ਇੱਕ ਵੱਖਰੇ ਵਰ ਦਿੱਤੇ ਸੀ ਵੀ ਘੜਾਣੀ ਨਗਰ ਨੂੰ ਬਾਹਰੋਂ ਆਈਆਂ ਸੰਗਤਾਂ, ਬਾਹਰੋਂ ਆਈਆਂ ਆਈਆਂ ਦੁਸ਼ਮਣਾਂ ਹਰਾ ਨਹੀਂ ਸਕੇਗਾ, ਕੁਦਰਤੀ ਆਫਤਾਂ ਪਿੰਡ ਦਾ ਕੋਈ ਨੁਕਸਾਨ ਨਹੀਂ ਕਰ ਸਕਦੀਆਂ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਹ ਪਿੰਡ ਬਹੁਤ ਵਧੇਗਾ ਫੁੱਲੇਗਾ ਤੇ ਵਧਿਆ ਫੁੱਲਿਆ ਵੀ ਹੋਇਆ, ਇਹ ਘੜਾਣੀ ਤੋਂ ਘੜਾਣ ਬਣੇਗਾ। ਤੇ ਆਓ ਆਪਾਂ ਉੱਪਰ ਚੱਲਦੇ ਹਾਂ, ਦਰਸ਼ਨ ਕਰਾਂਗੇ। ਇਹ ਹੈ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ, ਚੱਲਦੇ ਹਾਂ ਅੰਦਰ, ਉੱਪਰ ਪਹੁੰਚ ਗਏ ਹਾਂ। ਸਭ ਤੋਂ ਪਹਿਲਾਂ ਆਪਾਂ ਦੋ ਨਿਸ਼ਾਨ ਸਾਹਿਬ ਗੁਰੂ ਦੇ ਦਰਸ਼ਨ ਕਰਾਂਗੇ। ਮੀਰੀ ਪੀਰੀ ਦੇ ਮਾਲਕ ਵੀ ਸਨ ਜਿਹੜੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਨ। ਇਹ ਹਨ ਦੋ ਨਿਸ਼ਾਨ ਸਾਹਿਬ, ਤੁਸੀਂ ਦਰਸ਼ਨ ਕਰੋ ਤੇ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ। ਇਸ ਤੋਂ ਅੰਦਰ ਜਿਹੜੇ ਆ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਚੱਲ ਰਹੇ ਆ, ਤੁਸੀਂ ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ ਜੀ। ਆਪਾਂ ਅੰਦਰ ਦਰਸ਼ਨ ਕਰ ਲਏ ਆ। ਸਾਹਮਣੇ ਤੁਸੀਂ ਸ਼ੀਸ਼ੇ ਵਿੱਚ ਬਵੰਜਾ ਕਲੀਆਂ ਵਾਲਾ ਉਹ ਚੋਲਾ ਜੋ ਕੈਦੀ ਫੜ ਕੇ ਬਵੰਜਾ ਕੈਦੀ, ਇਹਨਾਂ ਨੂੰ ਬਵੰਜਾ ਕਲੀਆਂ ਵਾਲੇ ਚੋਲੇ ਨੂੰ ਕੈਦੀ ਨੂੰ ਫੜ ਕੈਦੀ ਇਸ ਚੋਲੇ ਨੂੰ ਫੜ ਕੇ ਬਾਹਰ ਆਏ ਸਨ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਹ ਉਹ ਬਵੰਜਾ ਕਲੀਆਂ ਵਾਲਾ ਚੋਲਾ ਜੀ। ਇਹ ਗੁਰੂ ਸਾਹਿਬ ਦੇ ਜੋੜਾ ਸਾਹਿਬ ਪਏ ਆ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗੁਰੂ ਸਾਹਿਬ ਦੀ ਪਾਵਨ ਪੋਥੀ ਪੰਜ ਗ੍ਰੰਥੀ ਸਾਹਿਬ ਦਰਸ਼ਨ ਕਰੋ। ਸੁਨਹਿਰੀ ਅੱਖਰਾਂ 'ਚ ਜਿਹੜੀ ਇਹ ਲਿਖੀ ਗਈ ਹੈਗੀ ਹੈ ਜੀ। ਸੰਗਤਾਂ ਕਾਫੀ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਨੇ, ਕਿਉਂਕਿ ਇਹ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ। ਤੁਸੀਂ ਵੀ ਇੱਥੇ ਜ਼ਰੂਰ ਆ ਕੇ ਦਰਸ਼ਨ ਕਰਕੇ ਜਾਇਓ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਸਾਈਡ ਦਾ ਇਧਰੋਂ ਹੈ ਜਿੱਥੇ ਬਵੰਜਾ ਕਲੀਆਂ ਵਾਲਾ ਬਾਬਾ ਜੀ ਦਾ ਚੋਲਾ ਉਹ ਹੈਗਾ ਜੀ। ਮੈਂ ਬਿਲਕੁਲ ਦਰਬਾਰ ਸਾਹਿਬ ਦੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਖੜਾ। ਬਹੁਤ ਸੋਹਣੇ ਗੁਰਦੁਆਰਾ ਸਾਹਿਬ ਸ਼ੀਸ਼ਿਆਂ ਦੇ ਬਣੇ ਹੋਏ ਨੇ ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੰਗਤ ਕਾਫੀ ਇੱਥੇ ਜੁੜੀ ਹੋਈ ਆ, ਕਿਉਂਕਿ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਉਹ ਚੱਲ ਰਹੇ ਨੇ ਜੀ। ਤੇ ਆਪਾਂ ਵੀ ਹੁਣ ਮੱਥਾ ਟੇਕਦੇ ਹਾਂ, ਨਤਮਸਤਕ ਹੋ ਕੇ। ਤੁਹਾਡੀ ਸਭ ਦੀ ਹਾਜ਼ਰੀ ਇੱਥੇ ਜਿਹੜੀ ਆ ਪ੍ਰਵਾਨ ਹੋ ਚੁੱਕੀ ਆ। ਆਓ ਆਪਾਂ ਅੱਗੇ ਚੱਲਦੇ ਹਾਂ।
ਨਾਨਕ ਕੋ ਹੁਕਮ ਸੋਈ ਅਸੂਲ।
ਸਵਰੇ
ਆਵਨ ਜਗ ਆਪ ਹੀ ਕਰੈ।
ਆਵਨ ਜਾਵਨ ਕ੍ਰਿਸ਼ਟ ਅੰਕ੍ਰਿਸ਼ਟ।
ਆਗਿਆਕਾਰੀ ਧਾਰੀ ਸਭ ਸ੍ਰੇਸ਼ਟ।
ਅਬਿਨਾਸੀ ਨਾਹੀ ਕੁਛ ਖੰਡ।
ਧਾਰਨ ਧਾਰਨ।
ਅਨੰਤ ਅਭੇਦ ਪੰਥ ਪਰਤਾਪ।
ਫਾਈਨਲੀ ਆਪਾਂ ਬਾਹਰ ਆ ਚੁੱਕੇ ਹਾਂ, ਨਤਮਸਤਕ ਹੋ ਗਿਆ। ਇਸ ਤਰ੍ਹਾਂ ਇਹ ਕਾਫੀ ਵੱਡਾ ਜਿਹੜਾ ਪਿੰਡ ਹੈਗਾ ਘੁਡਾਣੀ ਕਲਾਂ। ਇਹ ਆਲੇ ਦੁਆਲੇ ਮੈਂ ਤੁਹਾਨੂੰ ਦਿਖਾ ਦਿੰਦਾ ਸਾਰਾ। ਨਿੰਮ ਸਾਹਿਬ ਦੇ ਤੁਹਾਨੂੰ ਮੈਂ ਦਰਸ਼ਨ ਕਰਾਈ ਦਿੱਤੇ ਆ ਜੀ। ਇਹ ਉੱਪਰੋਂ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਬਾਹਰਲਾ ਦਿੱਖ ਹੈਗੀ ਗੁਰਦੁਆਰਾ ਸਾਹਿਬ ਦੀ। ਆਓ ਆਪਾਂ ਅੱਗੇ ਚੱਲਦੇ ਹਾਂ। ਤੇ ਇਹ ਨਿਸ਼ਾਨ ਸਾਹਿਬ ਜੀ ਦੇ ਆਪਾਂ ਦਰਸ਼ਨ ਕਰ ਚੁੱਕੇ ਹਾਂ ਜੀ। ਆਓ ਆਪਾਂ ਥੱਲੇ ਚੱਲੀਏ। ਇਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ, ਉਹਨਾਂ ਦਾ ਇਤਿਹਾਸਕ ਜਿਹੜਾ ਇਹ ਅਸਥਾਨ ਆ ਜੀ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਓ ਆਪਾਂ ਹੁਣ ਥੱਲੇ ਚੱਲਾਂਗੇ ਤੇ ਲੰਗਰ ਵਿੱਚ ਕੁਛ ਛਕਾਂਗੇ, ਜੋ ਵੀ ਹੋਏਗਾ ਤੇ ਜ਼ਰੂਰ ਲੰਗਰ ਜਿਹੜਾ ਮਾੜਾ ਮੋਟਾ ਛਕਣਾ ਚਾਹੀਦਾ ਹੈ। ਆਓ ਆਪਾਂ ਅਗਲੇ ਗੁਰਦੁਆਰਾ ਸਾਹਿਬ ਵੀ ਜਾਣਾ ਹੈਗਾ। ਇਹ ਹੈ, ਇਸ ਤਰ੍ਹਾਂ ਆਪਾਂ ਉੱਪਰ ਗਏ ਸੀ ਸਾਹਮਣੇ ਤੋਂ ਤੇ ਆਪਾਂ ਨੀਚੇ ਆ ਚੁੱਕੇ ਹਾਂ। ਇਹ ਹੈ ਜੋੜਾ ਘਰ।
ਇਹ ਹੈ ਲੰਗਰ ਹਾਲ, ਤੇ ਨੂੰ ਮੈਂ ਇਤਿਹਾਸ ਤੋਂ ਵੀ ਜਾਣੂ ਕਰਾ ਦਿੱਤਾ ਹੈਗਾ ਜੀ। ਤੇ ਇਸੇ ਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਮੈਂ ਅੱਜ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਪਾਤਸ਼ਾਹੀ ਛੇਵੀਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਸਥਾਨ ਦੇ ਦਰਸ਼ਨ ਕਰਾਏ ਤੇ ਵਾਹਿਗੁਰੂ ਅੱਗੇ ਅਰਦਾਸ ਕਰਨਾ ਕਿ ਸੁਰਿੰਦਰ ਸਿੰਘ ਨੂੰ ਇਸ ਤਰ੍ਹਾਂ ਸਾਨੂੰ ਦਰਸ਼ਨ ਜਿਹੜੇ ਆ ਉਹ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਾਉਂਦਾ ਰਹੇ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਉਹ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।